ਗੁਰਦਾਸਪੁਰ ਦੇ ਸ਼ਹੀਦ ਪਗਤ ਸਿੰਘ ਜੂਡੋ ਕਲਬ ਨੇ ਬਹੁਤ ਹੀ ਨਾਂਮਰ ਜੂਡੋ ਖਿਡਾਰੀ ਦੇਸ਼ ਨੂੰ ਦਿੱਤੇ ਨੇ ਅਤੇ ਇਹਨਾਂ ਵਿੱਚੋਂ ਕਈ ਵੱਡੇ ਹੋਦਿਆਂ ਤੇ ਰਹਿ ਕੇ ਵੀ ਸੇਵਾ ਨਿਭਾ ਰਹੇ ਨੇ ਤੇ ਇਸ ਸੈਂਟਰ ਲਗਾਤਾਰ ਚੋਟੀ ਦੇ ਖਿਡਾਰੀ ਪੈਦਾ ਕਰ ਰਿਹਾ ਜਿਨ੍ਹਾਂ ਵਿੱਚ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਰੱਖਦੇ ਨੇ ਤੇ ਅਜਿਹਾ ਇੱਕ ਉਬਰਦਾ ਜੂਡੋ ਖਿਡਾਰੀ 13 ਵਰਿਆਂ ਦਾ ਪਿਊਸ਼ ਜਿਸਦੇ ਪਿਤਾ ਸਵੇਰੇ ਸਾਈਕਲ ਤੇ ਅਖਬਾਰ ਵੰਡਣ ਦਾ ਕੰਮ ਕਰਦੇ ਨੇ ਅਤੇ ਰਸ਼ਣ ਗੇਮ ਕ੍ਰੋਸ ਦਾ ਨੈਸ਼ਨਲ ਚੈਂਪੀਅਨ ਬਣ ਕੇ ਉਭਰਿਆ ਹੈ ਦੱਸਦੇ ਇਹ ਛਤISਗੜ੍ਹ ਦੇ ਰਾਏਪੁਰ ਵਿਖੇ ਹੋਏ ਚੈਂਪੀਅਨਸ਼ਿਪ ਵਿੱਚ ਜਿਸ ਨੇ ਦੇਸ਼ ਤੇ ਆਕਵਾ ਕਹ ਹਿੱਸਿਆਂ ਵਿੱਚ ਉਹ ਆਏ ਖਿਡਾਰੀਆਂ ਨੂੰ ਹਰਾ ਕੇ 골ਡ ਮੈਡਲ ਜਿੱਤਿਆ ਹੈ ਤੇ ਉਸਦੀ ਮਾਂ ਨੇ ਇਸ ਦੇ ਅੰਦਰ ਛਿਪੇ ਖਿਡਾਰੀ ਨੂੰ ਪਛਾਨਿਆ ਤੇ ਜੂਡੋ ਸੈਂਟਰ ਲੱਗ ਗਈ ਅਤੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਵੀ ਇਸ ਦੇ ਅੰਦਰ ਛੁਪੇ ਹੁਨਰ ਨੂੰ ਨਿਖਾਰਨ ਵਿੱਚ ਕੋਈ ਕਸਰ ਨਹੀਂ ਛੱਡੀ। ਕੋਚਾਂ ਦੀ ਮਦਦ ਬਦੌਲਤ ਸਾਧਨਾ ਦੀ ਕਮੀ ਇਸ ਦੇ ਰਸਤੇ ਦਾ ਰੋੜਾ ਨਹੀਂ ਬਣ ਸਕੀ ਤੇ ਉੱਥੇ ਹੀ ਹੁਣ ਪਿਊਸ਼ ਨੂੰ ਇੰਟਰਨੈਸ਼ਨਲ ਪੱਧਰ ਦਾ ਖਿਡਾਰੀ ਬਣਾਉਣ ਵਿੱਚ जुटे ਹੋਏ ਹਨ। ਮੇਰਾ ਨਾਮ ਪਿਊਸ਼ਾ ਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡ ਲਈ ਤੇ ਮੈਂ 36 ਸਾਲ ਰਾਏਪੁਰ ਖੇਡ ਲਈ ਆ ਸੀ ਉੱਥੇ ਉਹ ਚੋਕ 골ਡ ਮੈਡਲ ਅਸਲ ਕੀਤਾ ਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੰਨ ਜਾਂਦੇ ਆ ਸਵੇਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ ਮੈਂ 올ੰਪਿਕ ਖੇਡਣਾ ਚਾਹੁੰਦਾ ਕਿ ਡੋਕਰੀ ਵੀ ਪੁਲਿਸ ਆ ਆਰਬ ਵਿੱਚ ਬਹੁਤ ਜੋਇ ਰੋਲਾ ਚਾਹੁੰਦਾ ਸੋ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ 36 ਗੜ ਰਾਏਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮਿੰਨੂ ਨੇ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚਾ ਨਿਕਲਿਆ ਹੈ ਛੋਟੇ ਕੱਟੇ ਨਿਕਲੇ ਪਹਿਲੇ ਤਾਂ ਸਭ ਹੀ ਘਰ ਦੇ ਹਾਲਾਤ ਪੀੜਾ ਦੇ ਸਭ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਈ ਉਹ ਤੋਂ ਵੀ ਨੀਚੇ ਹੀ ਆਂ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਲੋ ਫਾਦਰ ਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸੰਭਲੀਆਂ ਕਰਦੇ ਹਾਲਾਤ ਕਿਸ ਮੌਕੇ ਤੇ ਦੇਖਣਾ ਚਾਹੁੰਦੇ ਹੋ ਨੂੰ ਔਰ ਕੀ ਬਣਾਉਂਦਾ ਇਹ ਸਰ ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡ੍ਰੀਮ ਆ ਵੀ 올림픽 ਖੇਲਣਾ 올림픽 ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਥੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ ਉਹ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱਛੇ ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ ਸਰ ਜੋ ਵੀ ਹੈ ਨੇ ਆਪਣੇ ਕਿਹੜੇ ਨਾਮ ਉਹਨਾਂ ਦੇ ਅਮਰਜੀਤ ਸਰ ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤਲ ਸਰ ਲક્ષੇ ਸਰ ਸਭ ਬਹੁਤ ਹੀ ਜ਼ਿਆਦਾ ਉਹਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਜੀ ਇਹ ਮੇਰੀ ਕਿੱਦਾਂ ਸ਼ੁਰੂ ਹੋਈ ਔਰ ਕਿਰੋ ਸ਼ੁਰੂ ਹੋਈ ਸਾ ਗੇਮ ਇਹਨਾਂ ਨੂੰ ਗੇਮ ਤੇ ਬਸੇ ਬਈ ਘਰ ਬੈਠੇ ਸਕੂਲ ਨੂੰ ਆਣਾ ਤੇ ਰੈਸਲਿੰਗ ਹੀ ਦੇਖਣੀ ਰੈਸਲਿੰਗ ਹੀ ਕਰਨੀ ਰੈਸਲਿੰਗ ਹੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ એનર્ਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈਆਂ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੇਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਇਹਨਾਂ ਦਾ ਕੀ ਬੰਦ ਹੈ ਔਰ ਅੱਜ ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਸਰ ਪਹਿਲੇ ਕਿਹੜੇ ਮੈਡਲ ਆ ਕੇ ਸਰ ਪਹਿਲੇ ਕਿੰਨੇ ਸਿਲਵਰ ਹੈ ਚਾਰ ਸਰ ਇਹਨਾਂ ਦੇ ਚਾਰ ਸਿਲਵਰ ਆ ਤਿੰਨ 골ਡ ਤਿੰਨ 골ਡ ਆ ਔਰ ਇੱਕ ਬ੍ਰਾਉਨਸ ਆ ਸਰ ਕੋਲ ਨੈਸ਼ਨਲ ਲੈਵਲ ਤੇ ਖੇਡੇ ਆ ਤੇ ਪਰ ਉਹ ਨੌਕਰੀ ਦੇ ਤੌਰ ਤੇ ਕਿੱਦਾਂ ਦੇਖਣਾ ਜਾਂਦੇ ਹੋ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਹਣਾ ਜੇ ਉਹ ਬੱਚੇ ਦਾ ਡ੍ਰੀਮ ਆਪ ਸਾਨੂੰ ਉਹੀ ਦੇਖਨੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਹੈ ਫਸਟ ਫਸਟ ਆਫ 올 ਇਹਨਾਂ ਦਾ ਡ੍ਰੀਮ ਹੈ ਉਹੀ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ ਹੈ ਜੋ ਮਰਜੀ ਹੋ ਜੇ ਤੇ ਦੇਖੋ ਉਹਨਾਂ ਕੋ ਕੀ ਸੋਚਦੇ ਆ ਇਤਨਾ ਮਿਹਨਤ ਕਰਦੇ ਦੇਖਿਆ ਲੀਵਰ ਵਾਲੀ ਇਹ ਮਗਰ ਹੱਥ ਤੋਂ ਦੇਖਿਆ ਜੀ ਜੀ ਲੱਗਦਾ ਹੈ ਕਿ ਪਰਿਵਾਰ ਵੀ ਮਦਦ ਕਰੇਗਾ ਪਰਿਵਾਰ ਨਾਲ ਰੱਖਿਆ ਜਾਏਗਾ ਪਰਵਾਦੇ ਨਾਲ ਹੀ ਜੀ ਜੀ ਸਰ ਲੈ ਕੇ ਜਾਣ ਮੇਰਾ ਨਾਮ ਪ੍ਰੀਤਮ ਲਾਲ ਮੈਂ ਕਨਾਂ ਕੀ ਬਚਾ ਜਰਾਂ ਨਾ ਅੱਗੇ ਵਧੇ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਦੇ ਮੁਲਕ ਪਹੁੰਚਣਾ ਚਾਹੀਦਾ ਨੂੰ ਬਾਕੀ ਇਹ ਕਿ ਸਰਕਾਰ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਆ ਕਿ ਉਮਰ ਗਈ ਹਲਾਦੀ ਇਦਾਂ ਦੇ ਆ ਕਿ ਜਿਹੜੇ ਅੱਗੇ ਬਦਲਣ ਜੋਗ ਨਹੀਂ ਹੈ ਠੀਕ ਹੈ ਨਾ ਇਹ ਹੁਣ ਸਰਕਾਰ ਮਦਦ ਕਰੇਗੀ ਜਿੰਜੋ ਮਦਦ ਕਰੇਗੀ ਜਿੰਜੋ ਸਹਾਰੇ ਵਧਾ ਜਾਏ ਹਾਂਜੀ ਤੇ ਸਾਮੀ ਹੋਈ ਬੈਂਦੀ ਹੋਈ ਆ ਕੀ ਇਹਦੇ ਨਾਲ ਨਹੀਂ ਜਾਂਦਾ ਕੀ ਲਿਖ ਜਾਏ ਗੱਲ ਇਸ ਦੇ ਪਰਿਵਾਰ ਦੀ ਕੀਤੀ ਜਾਏ ਤੇ ਪਤਨੀ ਨੂੰ ਕਿੰਨੀ ਮਿਹਨਤ ਕਰਨੀ ਪਈ ਹੈ ਹੁਣ ਮੈਂ ਨੂੰ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ ਹੁਣ ਨਹੀਂ ਮਰ ਗਈ ਅਜੇ ਅਜੇ ਸੱਸ ਅਜੇ ਹੀ ਦੀ ਮਰਦ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿਣਾ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ ਹੈ ਇਹਨੂੰ ਦਰ ਉਹ ਕਿ ਜਾਂਦੇ ਸਾਰਾ ਦਿਨ ਕੰਮ ਕਰਦੇ ਫਿੱਦਾ ਦਲਦਾ ਵੇਖ ਦੇ ਮੈਂ ਤੁਹਾਨੂੰ ਕਰਨੇ ਨੇ ਜੇ ਵੜੇ ਬੜੇ ਬਿਨ ਚਿਚੋਂ 4 ਵਜੇ ਤੱਕ ਜਾਣਾ 5 ਵਜੇ ਜਾਣਾ ਫਿਰ ਅਕਵਾਡ ਮੰਡ ਕੀ ਆਉਣਾ ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ ਨਹੀਂ ਮਿਲਿਆ ਤਾਂ ਕੋਈ ਘੜੀ ਕੀ ਕਰਨਾ ਮੂੰ ਸਾਨੂੰ ਫਿਰ ਮਿਲ ਗਈ ਹੈ ਮਿਲ ਗਈ ਫਾਰਸਾ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੇ ਪੈਂਦੀ ਹੈ ਕਰਨ ਜਿੱਦਾਂ ਦਾ ਬੱਚੇ ਚ ਹੋਣਾ ਰਹਿ ਲੱਗਦਾ ਕਿ ਕਾਫੀ ਅੱਗੇ ਜਾਏਗਾ ਹਾਂਜੀ ਹੁਣ ਇਹਦੇ ਚਾਹੀਦਾ ਜੀ ਦੇਣਾ ਚਾਹੀਦਾ ਕਿ ਇਹਨੂੰ Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.